ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਇੱਕ ਸ਼ਾਰਟ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆ। ਪਿੰਡ ਕਲਾਲਾ, ਜ਼ਿਲ੍ਹਾ ਤਹਿਸੀਲ ਬਰਨਾਲਾ, ਇੱਕ ਡੇਅਰੀ ਫਾਰਮ ਦੇ ਵਿੱਚੋਂ ਦੋਸਤੋ ਤਿੰਨ ਵੱਛੀਆਂ ਵੀਰ ਸੇਲ ਕਰਦਾ ਹੈ। ਸਾਰਾ ਰਿਕਾਰਡ ਇਹਨਾਂ ਵੱਛੀਆਂ ਦਾ ਵੀਰ ਹੋਣਾਂ ਦੇ ਕੋਲ ਆ। ਮਦਰ ਮਿਲਕ ਕਿਸ ਸੀਮਨ ਦੀਆਂ ਨੇ। ਦੋ ਵੱਛੀਆਂ ਜਿਹੜੀਆਂ ਤੁਸੀਂ ਵਾਈਟ ਰੰਗ ਦੇ ਵਿੱਚ ਦੇਖੋਗੇ, ਇਹ ਜਮਾਸਕਾ ਸੀਮਨ ਦੀਆਂ ਨੇ ਦੋਨੋਂ, pdfa ਦੇ ਜਮਾਸਕਾ ਸੀਮਨ ਦੀਆਂ ਨੇ ਤੇ ਇਹਨਾਂ ਦੀ ਉਮਰ ਤਕਰੀਬਨ ਕੋਈ ਛੇ ਸਾਢੇ ਛੇ ਮਹੀਨਿਆਂ ਦੀ ਉਮਰ ਆ ਟੋਟਲ। ਤੇ ਜਿਹੜੀ ਇੱਕ ਬਲੈਕ ਵੱਛੀ ਤੁਸੀਂ ਵੇਖੋਗੇ, ਇਹ ਪੰਜ ਕੁ ਮਹੀਨਿਆਂ ਦੀ ਉਮਰ ਆ ਸਾਰੀ ਇਹਦੀ, ਠੀਕ ਆ ਜੀ। ਉਹ ਡਰੈਫਟਰ ਦੀ ਆ। ਜਿਹੜੀ ਬਲੈਕ ਵੱਛੀ ਤੁਸੀਂ ਵੇਖੋਗੇ, ਪੰਜ ਮੰਥ ਦੀ ਉਮਰ ਆ ਉਸ ਵੱਛੀ ਦੀ, ਉਹ ਡਰੈਫਟਰ ਸਨ ਦੀ ਆ pdfa ਦੇ। ਤੇ ਦੋ ਜਿਹੜੀਆਂ ਵਾਈਟ ਆ, ਇਹ ਜਮਾਸਕਾ ਬੁੱਲ ਦੀਆਂ ਨੇ, ਠੀਕ ਆ ਜੀ। ਤੇ ਇਹ ਤਿੰਨੇ ਵੱਛੀਆਂ ਜਿਹੜੀਆਂ ਵੀਰ ਸੇਲ ਕਰਦਾ ਪਿਆ। ਰੇਟ ਖਾਸ ਤੌਰ ਤੇ ਤੁਸੀਂ ਨੰਬਰਾਂ ਤੇ ਕਾਲ ਕਰਕੇ ਪੁੱਛ ਲਿਓ, ਠੀਕ ਆ ਜੀ। ਵਾਈਟ ਵੱਛੀਆਂ ਦੀਆਂ ਮਦਰ ਦਾ ਮਿਲਕ ਰਿਕਾਰਡ ਛੱਤੀ ਸੈਂਤੀ ਲੀਟਰ, ਜਿਹੜੀ ਬਲੈਕ ਵੱਛੀ ਆ ਇਹਦੀ ਮਦਰ ਦਾ ਮਿਲਕ ਪੈਂਤੀ ਲੀਟਰ ਰਿਹਾ ਹੈ। ਸੋ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਪਿੰਡ ਕਲਾਲਾ, ਜ਼ਿਲ੍ਹਾ ਤਹਿਸੀਲ ਬਰਨਾਲਾ।